ਇਸ ਵੇਲੇ ਅਸੀਂ ਜੇ ਗੱਲ ਕਰੀਏ ਕਿ ਸਭ ਨੂੰ ਗਰਮੀ ਤੋਂ ਰਾਹਤ ਮਿਲੀ ਹੈ, ਪਰ ਇੱਕ ਅੱਜ ਅੰਮ੍ਰਿਤਸਰ ਦਾ ਗੁਰੂ ਨਗਰੀ ਦਾ ਇੱਕ ਪਰਿਵਾਰ ਹੈ ਜਿਸ ਦੀ ਬਰਸਾਤ ਨੇ ਦੁਨੀਆ ਹੀ ਖੋਹ ਲਈ ਹੈ। ਇਸ ਵੇਲੇ ਹਲਕਾ ਅਟਾਰੀ ਦੇ ਪਿੰਡ ਖੈਰਾਬਾਦ 'ਚ ਮੌਜੂਦ ਆ, ਜਿੱਥੇ ਕਿ ਮੀਂਹ ਕਰਕੇ ਛੱਤ ਡਿੱਗੀ ਹੈ ਘਰ ਦੀ ਤੇ ਛੋਟਾ ਮਾਸੂਮ ਬੱਚਾ 5 ਸਾਲ ਦਾ ਜੋ ਆਪਣੀ ਜਾਨ ਗਵਾ ਬੈਠਾ ਹੈ। ਪਿੱਛੇ ਪਰਿਵਾਰ ਰੋ ਰਿਹਾ, ਯਾਦ ਕਰ ਰਿਹਾ ਔਰ ਰੱਬ ਨੂੰ ਦੁਹਾਈਆਂ ਪਾ ਰਿਹਾ ਕਿ ਕੀ ਕਸੂਰ ਸੀ ਸਾਡਾ। ਮੈਂ ਪਹਿਲੇ ਉਸ ਘਰ ਦੀਆਂ ਤਸਵੀਰਾਂ ਦਿਖਾ ਦਿਆਂ, ਉਸ ਤੋਂ ਬਾਅਦ ਹੀ ਮੈਂ ਪਰਿਵਾਰ ਕੋਲ ਜਾਣਾ। ਇਹ ਦੇਖੋ ਨਿਸ਼ਾ ਕਿ ਜਿੱਥੇ ਇੰਨੇ ਚਾਵਾਂ ਨਾਲ ਤੀਲਾ ਤੀਲਾ ਜੋੜ ਕੇ ਇੱਕ ਘਰ ਬਣਾਉਂਦਾ ਹੈ, ਮਜ਼ਦੂਰੀ ਕਰਕੇ ਇੱਕ ਘਰ ਦਾ ਮੁਖੀਆ, ਤੇ ਅੱਜ ਰੱਬ ਨੇ ਇੰਨਾ ਕਹਿਰ ਢਾਇਆ ਕਿ ਸਾਰਾ ਘਰ ਤਹਿਸ ਨਹਿਸ ਹੋ ਗਿਆ। ਹਰ ਇੱਕ ਚੀਜ਼ ਜੋ ਇੱਕ ਇੱਕ ਪੈਸੇ ਨਾਲ ਜੋੜੀ, ਉਹ ਸਾਰੀ ਇੱਥੇ ਅਰਮਾਨ ਦੱਬੇ ਰਹਿ ਗਏ। ਸਵੇਰੇ 8 ਵਜੇ ਦੇ ਕਰੀਬ ਛੱਤ ਡਿੱਗੀ ਹੈ ਔਰ ਇਹ ਵੀ ਜਿਹੜਾ ਬੱਚਾ ਇਸ ਦੁਨੀਆ ਤੋਂ ਰੁਖਸਤ ਹੋਇਆ, ਇਸ ਦਾ 5 ਤਰੀਕ ਨੂੰ ਜਨਮ ਦਿਨ ਆਉਣਾ ਹੈ ਔਰ ਇਸੇ ਕਰਕੇ ਮਾਪਿਆਂ ਨੇ ਕੇਕ ਨਾਲ ਨਹੀਂ ਕੱਟਿਆ ਤੇ ਪਹਿਲਾਂ ਹੀ ਉਹਦੇ ਸਿਵੇ ਦੇ ਨਾਲ ਹੀ ਕੇਕ ਰੱਖਤਾ, ਕਿਉਂਕਿ ਚਾਅ ਸੀ ਕਿ ਆਹ ਦੇਖ ਸਕਦੇ ਹੋ ਕਿ ਮੈਡਲ ਜਿਸ ਤਰ੍ਹਾਂ ਦੇਖ ਸਕਦੇ ਆ, ਬੱਚਿਆਂ ਦੀ ਮਿਹਨਤ ਨਾਲ ਮੈਡਲ ਆਏ ਹੋਏ ਨੇ। ਬੱਚੇ ਛੋਟੇ, ਦੋ ਭੈਣਾਂ ਇੱਕ ਭਰਾ, ਦੋ ਭੈਣਾਂ ਨੇ ਆਪਣਾ ਭਰਾ ਰੱਖੜੀ ਤੋਂ ਪਹਿਲੇ ਖੋਹ ਲਿਆ। ਸੋ ਪਰਿਵਾਰ ਨੇ ਇੰਨਾ ਜ਼ਿਆਦਾ ਕਹਿਰ ਢਾਇਆ ਕਿ ਸਾਡੇ ਵੀ ਸ਼ਬਦ ਅੱਜ ਘੱਟ ਪੈਂਦੇ ਆ, ਸਾਡਾ ਵੀ ਅੱਜ ਗੱਚ ਭਰ ਆਇਆ ਕਿ ਜੋ ਅੱਜ ਪਰਿਵਾਰ ਨਾਲ ਬੀਤੀ ਆ। ਛੱਤ ਡਿੱਗੀ ਹੈ, ਕਾਨਿਆਂ ਦੀ ਛੱਤ ਸੀਗੀ ਔਰ ਛੱਤ ਵੀ ਇਸ ਵੀਰ ਨੇ ਆਪਣੇ ਹੱਥੀਂ ਮਿਹਨਤ ਕਰ ਕਰਕੇ ਬਣਾਈ ਹੈ। ਸੋ ਲਵਪ੍ਰੀਤ ਸਿੰਘ, ਜਿਸ ਦੀ ਹਾਲਤ ਇਸ ਵੇਲੇ, ਉਸ ਦੀ ਪਤਨੀ, ਛੋਟੀਆਂ ਦੋ ਭੈਣਾਂ, ਉਹ ਬੱਚੇ ਨੂੰ ਯਾਦ ਕਰ ਰਹੀਆਂ ਨੇ, ਉਹ ਮਾਸੂਮ ਨੂੰ ਯਾਦ ਕਰ ਰਹੀਆਂ ਨੇ। ਆਹ ਘਰ ਦੇਖੋ ਜਿਹੜਾ ਪੂਰਾ ਛੱਤ ਡਿੱਗਣ ਦੇ ਕਰਕੇ ਤਹਿਸ ਨਹਿਸ ਹੋ ਚੁੱਕਿਆ। ਮੈਂ ਆਪਣੇ ਸਹਿਯੋਗੀ ਸ਼ੁਭਮ ਨੂੰ ਕਹਾਂਗਾ ਕਿ ਆਹ ਸਾਰਾ ਘਰ ਦਿਖਾ ਦਿਆਂ ਕਿ ਜਿੱਥੇ ਖਲੋ ਕੇ ਅਸੀਂ ਵੀ ਰੱਬ ਨੂੰ ਇਹ ਦੁਆ ਕਰ ਰਹੇ ਹਾਂ ਕਿ ਕੀ ਕਸੂਰ ਸੀ ਇਹਨਾਂ ਦਾ ਕਿ ਐਡਾ ਕਹਿਰ ਢਾਹ ਦਿੱਤਾ। ਅੱਜ ਸਾਰੇ ਕਹਿੰਦੇ ਹੋਣਗੇ ਕਿ ਗਰਮੀ ਤੋਂ ਰਾਹਤ ਮਿਲੀ ਹੈ, ਪਰ ਇਹ ਤਸਵੀਰਾਂ ਦੇਖ ਕੇ ਵਾਕਈ ਗਰਮੀ ਲੱਗਣੀ ਸ਼ੁਰੂ ਹੋ ਗਈ ਹੈ। ਇੰਨਾ ਮਨ ਨੂੰ ਝੰਜੋੜ ਦਿੱਤਾ ਇਸ ਘਟਨਾ ਨੇ। ਸੋ ਲਵਪ੍ਰੀਤ ਜੀ, ਬਹੁਤ ਮਾੜਾ ਹੋਇਆ, ਅਸੀਂ ਇਸ ਸ਼ਬਦਾਂ ਨਾਲ ਤੁਹਾਨੂੰ ਘਾਟਾ ਨਹੀਂ ਪੂਰਾ ਕਰ ਸਕਦੇ, ਪਰ ਕਿੰਨੇ ਵਜੇ ਦਾ ਸਮਾਂ ਸੀਗਾ ਔਰ ਘਰ ਦੀ ਛੱਤ ਨਾਜ਼ੁਕ ਸੀ ਕਾਫੀ, ਕਦੋਂ ਤੋਂ ਛੱਤ ਪਾਈ ਹੋਈ ਹੈ?
ਛੱਤ ਤੇ ਕਾਫੀ ਟਾਈਮ ਹੋ ਗਿਆ, ਸਾਲ ਤੋਂ ਵੱਧ, 2-3 ਸਾਲ ਹੋ ਗਏ ਛੱਤ ਪਾਈ ਨੂੰ। ਹਾਂਜੀ।
ਕੀ ਕਰਦੇ ਕੀ ਹੋ?
ਮੈਂ ਲੇਬਰ ਹੀ ਕਰਦਾ, ਮਜ਼ਦੂਰੀ ਕਰਦਾ ਜੀ। ਹਾਂਜੀ।
ਪਰਿਵਾਰ ਦੇ ਉੱਤੇ ਇੰਨਾ ਵੱਡਾ ਦੁੱਖ ਟੁੱਟਿਆ, ਪਹਾੜ ਟੁੱਟ ਗਿਆ ਦੁੱਖਾਂ ਦਾ।
ਹਾਂਜੀ, ਉਹ ਤੇ ਬਹੁਤ ਜ਼ਿਆਦਾ ਜੀ। ਮੈਂ ਨਿੱਕਾ ਜਿਹਾ ਮੈਂ ਬੱਚਾ ਆਪਣਾ ਖੋ ਬੈਠਾ ਹਾਂ।
ਕੌਣ ਕੌਣ ਸੀਗਾ ਉਸ ਟਾਈਮ ਕਮਰੇ 'ਚ?
ਕਮਰੇ ਸਾਰੇ ਮੈਂਬਰ ਹੀ ਅਸੀਂ ਆਪਣੇ, ਦੋ ਗੁੱਡੀਆਂ ਮੇਰੀਆਂ ਅਜੇ, ਵਾਈਫ ਮੇਰੀ, ਮੈਂ, ਸਾਨੂੰ ਤੇ ਇੱਥੋਂ ਮਹੱਲੇ ਦੇ ਬੰਦਿਆਂ ਨੇ ਕੱਢਿਆ ਕੁੱਢਿਆ ਆ ਕੇ ਬੜੀ ਮੁਸ਼ਕਲ।
ਤੁਸੀਂ ਵੀ ਅੰਦਰ ਸੀ?
ਹਾਂਜੀ, ਅੰਦਰ ਹੀ।
ਹੋਇਆ ਕਿ ਇੱਕੋਦਮ ਸਾਰੀ ਛੱਤ ਡਿੱਗ ਗਈ ਜਾਂ ਕੁਝ ਹਿੱਸਾ ਡਿੱਗਾ?
ਨਾ, ਸਾਰੀ ਇੱਕਦਮ ਹੀ ਡਿੱਗ ਗਈ, ਸਾਰੀ ਇੱਕਦਮ ਹੀ ਡਿੱਗ ਗਈ ਹੈ। ਥੱਲੇ ਅਸੀਂ ਰਹੇ ਹਾਂ, ਸਾਨੂੰ ਤੇ ਪਤਾ ਨਹੀਂ 2-2.5 ਘੰਟੇ ਅੰਦਰ ਹੀ ਰਹੇ ਹਾਂ ਥੱਲੇ ਹੀ। ਸਾਨੂੰ ਤੇ ਇੱਥੋਂ ਕੱਢਿਆ ਗਲੀ ਵਾਲਿਆਂ ਨੇ, ਕੁਛ ਰੌਲਾ ਰੂਲਾ ਪੈ ਕੇ ਫਿਰ ਕੱਢਿਆ।
ਗੁਰਫਤਿਹ ਨੂੰ ਕੱਢਿਆ, ਬੱਚੇ ਨੂੰ ਕੱਢਿਆ, ਤਾਂ ਉਹ ਠੀਕ ਸੀ ਉਦੋਂ?
ਮੈਂ ਹਾਂ, ਸਾਨੂੰ ਆਪ ਨੂੰ ਨਹੀਂ ਪਤਾ, ਸਾਨੂੰ ਤੇ ਪਤਾ ਨਹੀਂ ਲੱਗਾ। ਫਤਿਹ ਨੂੰ, ਗੁਰਫਤਿਹ ਨੂੰ ਲੈ ਕੇ ਤੇ ਚੁੱਕ ਕੇ ਮਿੰਟੋ ਮਿੰਟ ਲੈ ਗਏ ਆ ਹਸਪੀਟਲ। ਪਹਿਲਾਂ ਲੱਭੇ ਨਾ, ਪਹਿਲਾਂ ਸਾਨੂੰ ਕੱਢਿਆ, ਫਿਰ ਫਤਿਹ ਬਾਅਦ ਵਿੱਚ ਲੱਭਿਆ ਵਾ। ਬਾਅਦ ਵਿੱਚ ਉਹਨੂੰ ਕੱਢ ਕੇ ਲੈ ਕੇ ਗਏ ਹਸਪੀਟਲ।
ਬਿਲਕੁਲ। ਉਹ ਛੋਟੇ ਬੱਚੇ ਦੀ ਮਾਂ, ਮਾਸੂਮ ਸਾਡੀ ਭੈਣ, ਸਾਡੇ ਸ਼ਬਦ ਇਸ ਵੇਲੇ ਘੱਟ ਨੇ, ਮਾਫ ਕਰਿਓ, ਪਰ ਜੋ ਹੋਇਆ ਬਹੁਤ ਮਾੜਾ ਹੋਇਆ। ਘਰ 'ਚ ਮਤਲਬ ਕਿਵੇਂ ਦਾ ਮਾਹੌਲ ਸੀਗਾ? ਇੱਕ ਕਹਿੰਦੇ ਨਾ ਕਿ ਕਿਰਸਾਂ ਕਰ ਕਰਕੇ ਘਰ ਬਣਾਇਆ, ਛੱਤ ਪਾਈ ਹੈ, ਹੁਣ ਇੱਕੋ ਦਮ ਰੱਬ ਨੇ ਕਹਿਰ ਢਾਇਆ ਤੇ ਛੱਤ ਡਿੱਗ ਗਈ।
ਹਾਂਜੀ, ਛੱਤ ਡਿੱਗ ਗਈ। ਕਦੇ ਹੀ ਕੰਮ ਕਰ ਕਰਕੇ ਤੇ ਫੇਰ ਇੰਨਾ ਕੁ ਕੀਤਾ, ਸਾਥ ਲੈ ਕੇ ਸਭ ਲੱਗੇ ਹੈਂ। ਆ ਭੈਣ ਭਰਾਵਾਂ ਕੋ ਸਾਥ ਲੈ ਕੇ ਤੇ ਫੇਰ ਕਮਰਾ ਮੈਂ ਪਾਇਆ ਤੇ ਉਹ ਹੁਣ ਮਾੜਾ ਮੋਟਾ ਪਾ ਕੇ ਬਹਿ ਗਈ। ਮੈਂ ਕਿਰਾਏ ਤੇ ਬੜੀ ਦੇਰ ਕੱਟ ਛੱਡੀ ਸੀ ਤੇ ਹੁਣ ਕਮਰਾ ਇਸ ਕਿਰਾਏ ਤੋਂ ਰਹਿ ਕੇ, ਕਿਰਾਏ ਦੇ ਰਹਿਣ ਦੇ ਨਾਲ ਮੈਂ ਕਿਰਾਇਆਂ ਤੋਂ ਬਚ ਗਈ ਸੀ ਤੇ ਉਹ ਪਤਾ ਹੀ ਨਹੀਂ ਲੱਗਾ ਵੀ 2 ਸਾਲਾਂ ਬਾਅਦ ਆ ਕੀ ਚਾਂਸ ਬਣ ਗਿਆ, ਮੇਰਾ ਪੁੱਤ ਖੋ ਲਿਆ।
5-4 ਸਾਲ ਕਿਰਾਏ ਤੇ ਰਹੇ ਹਾਂ ਜੀ। ਫਿਰ ਬਾਅਦ ਵਿੱਚ ਫਿਰ ਆਪਣਾ ਬਣਾਇਆ ਮਾੜਾ ਮੋਟਾ।
ਤੁਸੀਂ ਵੀ ਉਦੋਂ ਅੰਦਰ ਸੀਗੇ?
ਹਾਂਜੀ, ਅੰਦਰੇ ਸਾਰੇ ਅੰਦਰੇ ਹੀ ਜੀ।
ਹਾਂਜੀ, ਅੰਦਰੇ ਸੀ, ਅੰਦਰੇ ਸੀ।
ਸੱਟਾਂ ਲੱਗੀਆਂ ਤੁਹਾਡੇ ਵੀ ਮਤਲਬ?
ਹਾਂਜੀ ਸਰ, ਗੁੱਜੀ ਗੁੱਜੀਆਂ ਲੱਗ ਗਈਆਂ, ਗੁੱਜੀ ਗੁੱਜੇ ਲੱਗ ਗਈ।
ਹਾਂਜੀ, ਗੁੱਝੀਆਂ ਲੱਗੀਆਂ ਹੁਣ ਜੇ ਹੁਣ।
ਜਨਮ ਦਿਨ ਵੀ ਸੀਗਾ ਆਉਣਾ
ਜਨਮ
ਹਾਂਜੀ, ਜਨਮ
ਬੱਚੇ ਦਾ।
ਦਿਨ ਵੀ ਸੀ।
ਦਿਨ ਆਉਣਾ, 5 ਤਰੀਕ ਨੂੰ ਆਉਣਾ ਹੈ।
ਹਾਂਜੀ, ਜਨਮ ਦਿਨ 5 ਤਰੀਕ ਤੇ ਜਨਮ ਦਿਨ ਸੀ ਉਹਦਾ।
ਉਹ ਤਾਂ ਕਹਿੰਦਾ ਸੀ, ਰਾਤੀ ਵੀ ਕਹਿੰਦਾ ਸੀ ਜਨਮ ਦਿਨ ਮੇਰਾ ਪਾਪਾ ਆ ਰਿਹਾ ਵਾ, ਮੈਂ ਉਹ ਕਰਨਾ। ਮੈਂ ਕਿਹਾ ਚਲੋ ਠੀਕ ਹੈ ਜੀ। ਪਰ ਹਾਂਜੀ, ਹਾਂਜੀ, ਦੋਨੋਂ ਭੈਣਾਂ ਦਾ
ਲਾਡਲਾ ਸੀ ਘਰ ਦਾ ਛੋਟਾ, ਦੋ ਭੈਣਾਂ ਦਾ ਭਰਾ।
ਸਰਫੇ ਦਾ ਮੁੰਡਾ ਸੀ ਮੇਰਾ, ਸਰਫੇ ਦਾ ਮੁੰਡਾ ਲਿਆ ਮੈਂ, ਬੜੀ ਦੇਰ ਬਾਅਦ ਲਿਆ ਮੈਂ, 8-9 ਸਾਲ ਬਾਅਦ ਮੁੰਡਾ ਮੇਰਾ, ਮੇਰਾ ਵੀਰ ਹੋਇਆ।
ਭਰਾ ਹੈ। ਕੱਲਾ ਕੱਲਾ ਤੇ ਹੈਗਾ ਜੀ, ਮੁੰਡਾ ਹੋਇਆ ਜੀ।
ਪਤਾ ਹੀ ਨਹੀਂ ਰੱਬ ਨੇ ਮੇਰੇ 5 ਸਾਲਾਂ ਬਾਅਦ ਮੇਰਾ ਵੀਰ ਖੋ ਲਿਆ।
ਬਹੁਤ ਔਖੀ ਘੜੀ ਇਸ ਵੇਲੇ ਪਰਿਵਾਰ ਤੇ ਆ। ਦੋ ਭੈਣਾਂ
ਇਹ ਦੋ ਭੈਣਾਂ ਉਹਦੀਆਂ ਵੀਰ ਦੀਆਂ।
ਜਿਸ ਨੇ ਰੱਖੜੀ ਤੋਂ ਪਹਿਲਾਂ ਹੀ ਆਪਣਾ ਛੋਟਾ ਭਰਾ ਖੋਇਆ। ਬੇਟਾ, ਕਿੱਥੇ ਕਿੱਥੇ ਸੱਟ ਲੱਗੀ ਹੈ?
ਇੱਥੇ ਲੱਗੀ ਗੋਡੇ ਤੇ।
ਲੱਤ ਤੇ।
ਉਦਾਂ ਠੀਕ ਹੋ? ਦਰਦ ਹੁੰਦੀ ਹੈ ਏਦਾਂ?
ਹਾਂਜੀ।
ਵੀਰਾ ਪਤਾ ਚਲਾ ਗਿਆ। ਹਰ ਇੱਕ ਦੀ ਅੱਜ ਅੱਖ ਨਮ ਹੈ, ਸੋ ਬਹੁਤ ਔਖਾ ਲੱਗਦਾ ਹੈ। ਐਸਜੀਪੀਸੀ ਤੋਂ ਰਣਜੀਤ ਸਿੰਘ ਭੋਮਾ ਜੀ, ਉਹ ਵੀ ਪਹੁੰਚੇ ਹੋਏ, ਉਹਨਾਂ ਨਾਲ ਵੀ ਗੱਲ ਕਰਦੇ ਹਾਂ ਕਿਉਂਕਿ ਜਿੰਨੇ ਆਸ-ਪਾਸ ਦੇ ਲੋਕ ਹੈ ਸਾਰੇ ਪਹੁੰਚ ਗਏ ਆ ਇਹ ਹਾਲ ਜਾਣਨ ਵਾਸਤੇ। ਭੋਮਾ ਸਾਹਿਬ, ਬਹੁਤ ਮਾੜਾ ਹੋਇਆ ਹਨਾ, ਤੁਹਾਡੀਆਂ ਵੀ ਅੱਖਾਂ ਨਮ ਨੇ ਅੱਜ, ਹਰ ਕੋਈ, ਹਰ ਪਿੰਡ ਵਾਸੀ ਆ ਕੇ ਅੱਜ ਹੌਸਲਾ ਦੇ ਰਿਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਖੈਰਾਬਾਦ ਵਿਖੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪਿੰਡ ਖੈਰਾਬਾਦ ਤੋਂ ਮੈਨੇਜਰ ਬਲਦੇਵ ਸਿੰਘ ਦਾ ਫੋਨ ਜਾਂਦਾ ਕਿ ਪਿੰਡ ਖੈਰਾਬਾਦ ਦੇ ਵਿੱਚ ਇੱਕ ਗਰੀਬ ਪਰਿਵਾਰ ਦੀ ਜਿਹੜੀ ਆ ਛੱਤ ਡਿੱਗ ਗਈ ਆ ਤੇ ਸਾਰਾ ਪਰਿਵਾਰ ਜਿਹੜਾ 2.5-3 ਘੰਟਿਆਂ ਬਾਅਦ ਬੜੀ ਜੱਦੋ-ਜਹਿਦ ਦੇ ਨਾਲ ਜਿਹੜੀ ਆ ਪਿੰਡ ਵਾਸੀਆਂ ਨੇ ਜਿਹੜੀ ਆ ਉਹਨਾਂ ਨੂੰ ਬਾਹਰ ਕੱਢਿਆ ਤੇ ਜਿਨ੍ਹਾਂ ਨੂੰ ਬਹੁਤ ਵੱਡੇ ਪੱਧਰ ਤੇ ਸੱਟਾਂ ਲੱਗੀਆਂ ਤੇ ਇੱਕ 4-5 ਸਾਲ ਦਾ ਬੇਟਾ ਗੁਰਫਤਿਹ ਸਿੰਘ ਜੋ ਇਸ ਸਦਾ ਲਈ ਜਿਹੜਾ ਪਰਿਵਾਰ ਤੋਂ ਜਿਹੜਾ ਵਿਛੜ ਚੁੱਕਾ, ਮੌਤ ਹੋ ਚੁੱਕੀ ਆ। ਬੜੀ ਹੀ ਦੁਖਦਾਈ ਜਿਹੜੀ ਇਹ ਖਬਰ ਆ। ਤੇ ਜਦੋਂ ਸਾਨੂੰ ਇਹ ਪਤਾ ਲੱਗਾ ਕਿ ਸਾਰੇ ਰਿਸ਼ਤੇਦਾਰ ਭੈਣ ਭਰਾ ਆ ਰਹੇ ਆ ਇੱਥੇ, ਛੱਤ ਤੇ ਜਿਹੜੀ ਆ ਡਿੱਗਣ ਕਰਕੇ ਇਹਨਾਂ ਦਾ ਮੀਂਹ ਦੇ ਵਿੱਚ ਆਂਢੀਆਂ ਗੁਆਂਢੀਆਂ ਨੇ ਜਿਹੜਾ ਬੱਚਾ ਦੀ ਵੀ ਡੈਥ ਹੋਈ ਆ, ਉਹਦੀ ਬਾਡੀ ਵੀ ਜਿਹੜੀ ਆਂਢੀਆਂ ਗੁਆਂਢੀਆਂ ਨੇ ਸਾਹਮਣੇ ਜਿਹੜੇ ਆਪਣੇ ਘਰ 'ਚ ਰੱਖ ਕੇ ਹਮਦਰਦੀ ਵਜੋਂ ਜਿਹੜੀ ਆ ਸੇਵਾ ਨਿਭਾਈ। ਪਰ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਾਡੀ ਡਿਊਟੀ ਬਣਦੀ ਸੀ, ਜਿਸ ਤਰ੍ਹਾਂ ਕੋਈ ਵੀ ਆਫਤ ਆ ਜੇ, ਭੁਚਾਲ ਆ ਜੇ, ਸ਼੍ਰੋਮਣੀ ਕਮੇਟੀ ਇਸ ਦੁੱਖ ਦੇ ਘੜੀ ਦੇ ਵਿੱਚ ਜਿਹੜੀ ਆ ਹਰ ਤਰ੍ਹਾਂ ਪਹੁੰਚਦੀ ਹੈ। ਅਸੀਂ ਵੀ ਆਪਣੀ ਡਿਊਟੀ ਸਮਝਦਿਆਂ ਹੋਇਆਂ ਇਸ ਦੁੱਖ ਦੇ ਵਿੱਚ ਗੁਰੂ ਕਾ ਲੰਗਰ, ਚਾਹ ਦਾ ਲੰਗਰ ਅਤੇ ਹੋਰ ਜਿਹੜੀ ਇਹਨਾਂ ਨੂੰ ਆਣ ਕੇ ਹੌਸਲਾ ਦਿੱਤਾ, ਜੋ ਕਿਤੇ ਲੋੜ ਆ ਸਾਨੂੰ ਦੱਸੋ। ਅਸੀਂ ਇਹੋ ਹੀ ਬੇਨਤੀ ਕਰਦੇ ਹਾਂ ਪੰਜਾਬ ਸਰਕਾਰ ਨੂੰ। ਵੇਖੋ, ਪੰਜਾਬ ਸਰਕਾਰ ਬੜੀਆਂ ਦਾਅਵੇ ਕਰਦੀ ਆ, ਭਾਰਤ ਸਰਕਾਰ ਬੜੀ ਦਾਅਵੇ ਕਰਦੀ ਆ ਕਿ ਗਰੀਬਾਂ ਲਈ ਜਿਹੜੇ ਆ ਪੱਕੇ ਮਕਾਨ ਬਣਾਏ ਜਾਂਦੇ ਹਨ। ਇਹ ਗਰੀਬ ਪਰਿਵਾਰ ਦੀ ਵੇਖੋ, ਬੜੀ ਮਿਹਨਤ ਦੇ ਨਾਲ ਜਿਹੜੀ ਆ ਬਾਲਿਆਂ ਵਾਲੀ ਛੱਤ ਵੀ ਨਹੀਂ ਆ, ਕਾਨਿਆਂ ਵਾਲੀ ਛੱਤ ਆ, ਜਿਹੜਾ ਬਹੁਤ ਹੀ ਦੁਖਦਾਈ ਸਰਕਾਰਾਂ ਨੂੰ ਜਿਹੜੀ ਇਹ ਬੜੀ ਵੱਡੀ ਮੂੰਹ ਤੇ ਚਪੇੜ ਆ। ਤੇ ਉਹਨਾਂ ਦਾ ਬਾਥਰੂਮ ਵੇਖੋ, ਸਰਕਾਰਾਂ ਕਹਿੰਦੀਆਂ ਕਿ ਨਾਲ ਜਿਹੜੀ ਅਸੀਂ ਟਾਇਲਟ ਬਣਾਵਾਂਗੇ, ਉਹ ਵੇਖੋ ਕਿਸ ਤਰ੍ਹਾਂ ਕੱਚੇ ਮਕਾਨਾਂ ਦੇ ਵਿੱਚ ਰਹਿ ਕੇ ਆਪਣੀ ਜਿਹੜੀ ਆ ਗੁਜ਼ਾਰਾ ਕਰ ਰਹੇ ਹਨ। ਅਸੀਂ NRI ਭਰਾਵਾਂ ਨੂੰ ਅਤੇ ਪੰਜਾਬ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਇਸ ਦੁੱਖ ਦੀ ਘੜੀ ਦੇ ਵਿੱਚ ਉਹਨਾਂ ਕੋਲ ਹੁਣ ਬਿਲਕੁਲ ਛੱਤ ਨਹੀਂ ਹੈਗੀ। NRI ਭਰਾ ਜਿਹੜੀ ਆ ਪਹਿਲ ਦੇ ਆਧਾਰ ਤੇ ਜਿਸ ਤਰ੍ਹਾਂ ਫੌਜੀਆਂ ਵਾਂਗੂ ਟੈਂਟ ਹੁੰਦੇ ਹਨ, ਉਹ ਜਿਹੜੀਆਂ ਮੁਹੱਈਆ ਕਰਾਉਣ ਅਤੇ ਜਿਹੜੀ ਆ ਇਹ ਪਰਿਵਾਰ ਦੀ ਜਿਹੜੀ ਆ ਪੱਕੇ ਤੌਰ ਤੇ ਜਿਹੜੀ ਆ ਲੈਂਟਰ ਪਾ ਕੇ ਜਿਹੜੀ ਆ ਮਦਦ ਕੀਤੀ ਜਾਵੇ, ਤਾਂ ਜੋ ਕਿ ਗਰੀਬ ਪਰਿਵਾਰ ਦਾ ਬੱਚਾ ਤਾਂ ਚਲ ਗਿਆ, ਉਹਨਾਂ ਨੂੰ ਕੋਈ ਹੌਸਲਾ ਹੋ ਜੇ ਕਿ ਸਾਡਾ ਵੀ ਕੋਈ ਜਿਹੜੀ ਆ ਆਸਰਾ ਜਿਹੜੀ ਆ ਸਰਕਾਰ ਵੀ ਹੈਗੀ ਆ, ਕੋਈ NRI ਵੀਰ ਵੀ ਹੈਗੇ ਆ। NRI ਵੀਰ ਜਿਹੜੇ ਆ ਬੜੀਆਂ ਸਹਾਇਤਾ ਕਰਦੇ ਹਨ। ਪਰ ਮੈਂ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਅਸਲ ਜਿਹੜੀ ਆ ਸੇਵਾ ਜਿਹੜੀ ਆ ਮਨੁੱਖਤਾ ਦੀ, ਇਹ ਗਰੀਬ ਪਰਿਵਾਰ ਦੀ ਜਿਹੜੀ ਆ ਪਹਿਲ ਦੇ ਆਧਾਰ ਤੇ ਜਿਹੜੀ ਆ ਛੱਤ ਬਣਾਈ ਜਾਵੇ।
ਸਰਕਾਰ ਨੂੰ ਕੀ ਅਪੀਲ ਕਰਦੇ ਹੋ? ਭੋਮਾ ਸਾਹਿਬ ਨੇ ਵੀ ਕੀਤੀ, ਤੁਸੀਂ ਕੀ ਅਪੀਲ ਕਰਦੇ ਹੋ? ਕਿਉਂਕਿ
ਤੇ ਇਹੋ ਹੀ ਹੱਥ ਜੋੜ ਕੇ ਕਹਿੰਨੇ ਵੀ ਹੁਣ ਸਾਨੂੰ ਸਹਾਰਾ ਕੋਈ ਬਣੇ ਸਾਡਾ ਹੁਣ।
ਬੱਚੇ ਦਾ ਘਾਟਾ ਨਹੀਂ ਪੂਰਾ ਹੋ ਸਕਦਾ।
ਬੱਚੇ ਦਾ ਘਾਟਾ ਕਿੱਥੋਂ ਜੀ ਪੂਰਾ ਹੁਣ? ਬੱਚਾ ਤੁਹਾਨੂੰ ਪਤਾ ਹੁਣ ਛੱਤ ਡਿੱਗਣ ਕਰਕੇ ਹੋ ਗਿਆ, ਚਲ ਗਿਆ, ਛੱਡ ਗਿਆ ਸਾਨੂੰ।
ਬਿਲਕੁਲ ਨਿਸ਼ਾ, ਇਹ ਪਰਿਵਾਰ ਦੇ ਜੋ ਹਾਲਾਤ ਹੈ ਉਹ ਦੇਖ ਸਕਦੇ ਆ। ਇਸ ਮੌਕੇ ਗੱਲ ਵੀ ਜਿਹੜੀ ਹੈ ਪਰਿਵਾਰ ਬਹੁਤ ਮੁਸ਼ਕਲ ਨਾਲ ਕਰ ਰਿਹਾ, ਕਿਉਂਕਿ ਜੋ ਪਰਿਵਾਰ ਦੇ ਉੱਤੇ ਆਫਤ ਆਈ ਪਈ ਹੈ। ਆ ਸਾਰਾ ਪਿੰਡ ਦੇਖੋ ਇਸ ਵੇਲੇ ਇਸ ਘਰ 'ਚ ਪਹੁੰਚਿਆ ਹੈ ਕਿ ਸੋ ਇਹ ਅੱਜ ਗੁਰੂ ਨਗਰੀ ਤੋਂ ਸਭ ਤੋਂ ਬੇਹੱਦ ਦੁਖਦ ਖਬਰ ਜਿਹੜੀ ਕਿ ਇੱਕ ਛੋਟਾ ਬੱਚਾ ਛੱਤ ਡਿੱਗਣ ਕਰਕੇ ਇਸ ਦੁਨੀਆ ਤੋਂ ਅਲਵਿਦਾ ਗਿਆ। ਸੋ 5 ਤਰੀਕ ਨੂੰ ਉਹਦਾ ਜਨਮ ਦਿਨ ਆਉਣਾ ਸੀ। ਪਰਿਵਾਰ ਨੇ ਪਹਿਲਾਂ ਹੀ ਉਹ ਚਾਅ ਪੂਰਾ ਕੀਤਾ ਔਰ ਸਿਵੇ ਦੇ ਨਾਲ ਉਹਦਾ ਕੇਕ ਬਾਲਿਆ, ਤੀਲਾ ਤੀਲਾ ਜੋੜ ਕੇ ਘਰ ਦੀ ਛੱਤ ਬਣਾਈ, ਪਰ ਭਾਰੀ ਬਰਸਾਤ ਦੇ ਕਰਕੇ ਉਹ ਵੀ ਰੱਬ ਨੇ ਖੋਹ ਲਈ ਤੇ ਬੱਚਾ ਵੀ ਖੋਹ ਲਿਆ। ਇਸ ਵੇਲੇ ਉਸ ਬੱਚੇ ਦਾ ਅੰਤਿਮ ਸੰਸਕਾਰ ਕੀਤਾ ਜਾ ਰਿਹਾ। ਬੇਹੱਦ ਦੁਖਦ ਤਸਵੀਰਾਂ ਜਿੱਥੇ ਪੂਰੇ ਪਿੰਡ ਵਾਸੀਆਂ ਦੀਆਂ ਅੱਜ ਅੱਖਾਂ ਨਮ ਨੇ, ਛੋਟਾ ਬੱਚਾ ਮਾਸੂਮ ਛੱਤ ਡਿੱਗਣ ਦੇ ਕਰਕੇ ਅੱਜ ਆਪਣੀ ਜਾਨ ਗਵਾ ਬੈਠਾ। ਬਰਸਾਤ ਜ਼ਿਆਦਾ ਹੋਣ ਕਰਕੇ ਘਰ ਦੀ ਕੱਚੀ ਛੱਤ ਜਿਹੜੀ ਸੀ ਉਹ ਡਿੱਗ ਗਈ, ਜਿਸ 'ਚ ਤਿੰਨ ਜੋ ਜਣੇ ਥੱਲੇ ਆ ਗਏ, ਪਰ ਜਿਸ ਵਿੱਚੋਂ ਇੱਕ ਛੋਟੇ ਬੱਚੇ ਮਾਸੂਮ ਦੀ, 5 ਸਾਲਾ ਬੱਚੇ ਦੀ ਮੌਤ ਹੋ ਗਈ ਹੈ। ਬੱਚਾ ਗੁਰਫਤਿਹ ਸਿੰਘ, ਉਮਰ ਕਰੀਬ 5 ਸਾਲ, ਔਰ ਬਾਕੀ ਦੋ ਗੰਭੀਰ ਜ਼ਖਮੀ ਨੇ, ਇੱਕ ਛੋਟਾ ਬੱਚਾ ਤੇ ਇੱਕ ਇਸ ਬੱਚੇ ਦਾ ਚਾਚਾ। ਪਰਿਵਾਰ ਦਿਹਾੜੀ ਕਰਕੇ ਆਪਣਾ ਗੁਜ਼ਾਰਾ ਕਰਦਾ ਹੈ ਔਰ ਤੰਗੀਆਂ ਤੁਰਸ਼ੀਆਂ ਨਾਲ ਨਿਕਲਦਾ ਪਰਿਵਾਰ ਅੱਜ ਆਪਣਾ ਬੱਚਾ ਗਵਾ ਬੈਠਾ ਹੈ। ਸੁਪਨੇ ਕਈ ਜਿਹੜੇ ਪਰਿਵਾਰ ਸਜਾਉਂਦਾ, ਪਰ ਰੱਬ ਅੱਗੇ ਕਿਸੇ ਦਾ ਜ਼ੋਰ ਨਹੀਂ। ਸੋ ਅੱਜ ਦੀ ਇਹ ਬੇਹੱਦ ਦੁਖਦ ਖਬਰ ਹੈ ਕਿ ਅੰਮ੍ਰਿਤਸਰ ਗੁਰਨਗਰੀ ਦੇ ਛੋਟੇ ਜਿਹੇ ਗੁਰਫਤਿਹ ਸਿੰਘ ਨੇ, 5 ਸਾਲ ਗੁਰਫਤਿਹ ਸਿੰਘ ਨੇ ਆਪਣੇ ਸਾਹ ਲਏ।